ਮੇਜਰ ਸਿੰਘ ਭਾਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਇੱਥੇ ਜਿਹੜਾ ਹਾਦਸਾ ਹੋਇਆ, ਕੀ ਕੀ ਹੋਇਆ ਕੀ ਸੀ?
ਮਹਿਤੇ ਦੇ ਭਾਜੀ। ਭਾਜੀ, ਅਸੀਂ ਮਗਰੋਂ ਆਉਣ ਡੇ ਸੀ ਤੇ ਟਰੈਕਟਰ ਚਲਾਉਂਦੇ ਪਏ ਸੀ।
ਕਿਹੜੀ ਚ- ਕੀ ਚਲਾਉਂਦੇ ਪਏ ਸੀ ਤੁਸੀਂ?
ਹਾਂਜੀ।
ਹਾਂਜੀ।
ਮਗਰੋਂ ਗੱਡੀ ਆਈ, ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਵੀ ਸਾਡੇ 'ਚ ਮਾਰੀ ਤੇ ਨਾਲ ਮੋਟਰਸਾਈਕਲ ਵਾਲੇ ਦੇ ਵਿੱਚ ਮਾਰੀ।
ਹੂੰ।
ਹਾਂਜੀ, ਤੇ ਸਾਡਾ ਟਰੈਕਟਰ ਉੱਤੇ ਚੜ ਗਿਆ ਡਿਵਾਈਡਰ ਤੇ।
ਡਿਵਾਈਡਰ ਤੇ? ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਵਾਹਵਾ ਸਪੀਡ ਦੇ ਵਿੱਚ ਗੱਡੀ ਗਈ?
ਸਪੀਡ ਬਹੁਤ ਗੱਡੀ ਦੀ, ਬੜੀ ਸਪੀਡ ਸੀ।
ਗੱਡੀ ਸਪੀਡ ਦੇ ਵਿੱਚ ਹੀ।
ਡਰਾਈਵਰ ਕਿੱਦਾਂ ਸੀ?
ਹਾਂਜੀ।
ਡਰਾਈਵਰ, ਲੋਕੀ ਕਹਿੰਦੇ ਦਾਰੂ ਦੂਰੂ
ਡਰਾਈਵਰ ਨੇ ਸ਼ਰਾਬ
ਦਾਰੂ ਪੀਤੀ ਸੀ, ਹਾਂਜੀ।
ਪੀਤੀ ਸੀ। ਪੀਤੀ ਸੀ ਉਹਨੇ?
ਪੀਤੀ, ਹਾਂਜੀ, ਦਾਰੂ ਜ਼ਿਆਦਾ ਪੀਤੀ ਸੀ।
ਜ਼ਿਆਦਾ ਪੀਤੀ ਸੀ?
ਚਲਾ ਰਿਹਾ ਸੀ ਮੈਂ।
ਟਰੈਕਟਰ ਤੁਸੀਂ ਚਲਾਉਂਦੇ ਪਏ ਸੀ? ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਹਾਦਸਾ ਹੋਇਆ ਜੀ ਇਹ?
ਹਾਂਜੀ ਹਾਂਜੀ। ਖੰਨਾ ਪੇਪਰ ਮਿੱਲ ਦੇ ਸਾਹਮਣੇ ਭਾਜੀ।
ਉੱਥੇ ਐਕਸੀਡੈਂਟ, ਤੁਸੀਂ ਕਿਹੜੀ ਜਗ੍ਹਾ ਤੇ ਜਾਣਾ, ਕਿੱਥੇ?
ਅਸੀਂ ਭਾਜੀ ਖਾਲੀ ਕਰਕੇ ਫੇਰ ਖੰਨਾ ਪੇਪਰ ਮਿੱਲ 'ਚ ਹੀ ਜਾਣਾ ਅਸੀਂ।
ਤੇ ਤੁਸੀਂ ਡਰਦੇ ਕਿੱਧਰ ਨੂੰ ਚਲ ਗਏ ਹੋ?
ਹਾਂਜੀ, ਅਸੀਂ ਅੱਗੇ ਨੂੰ ਚਲੇ ਗਏ ਭਾਜੀ।
ਕਿੱਧਰ ਨੂੰ ਚਲ ਗਏ ਹੋ ਤੁਸੀਂ? ਕਿਹੜੀ ਗੱਲੋਂ?
ਡਰ ਗਏ ਵੀ ਗੱਡੀ ਵੱਜ ਗਈ।
ਸਾਨੂੰ ਉਹ ਸਿਕਿਉਰਿਟੀ ਵਾਲਿਆਂ ਕਿਹਾ ਮਤਲਬ ਵੀ ਤੁਸੀਂ ਗੱਡੀ ਲਾ।
ਸਿਕਿਉਰਿਟੀ ਵੀ ਅੱਗੇ ਲੈ ਜਾਓ, ਗੱਡ ਕੇ ਲੈ ਜਾਓ।
ਬਲਦੇਵ ਸਿੰਘ।
ਤੇ ਇਹ ਹਾਦਸਾ ਕਿਹੜੀ ਜਗ੍ਹਾ ਤੇ ਹੋਇਆ ਸੀ?
ਇਹ ਭਾਈ ਕੰਨਾ ਖੰਨਾ ਮੇ- ਪੇਪਰ ਮਿੱਲ ਦੇ ਸਾਹਮਣੇ ਆ।
ਤੁਸੀਂ ਨਾਲ ਹੀ ਸੀ ਗੱਡੀ 'ਚ?
ਹਾਂਜੀ, ਇਹ ਮੈਂ ਨਾਲ ਹੀ ਇਹ ਮੁੰਡਾ ਚਲਾ ਰਿਹਾ ਸੀ ਤੇ ਮੈਂ ਨਾਲ ਬੈਠਾ ਸੀ।
ਠੀਕ ਹੈ।
ਕਿਹਦੇ ਤੇ ਗਏ ਸੀ?
ਹਾਂਜੀ, ਟਰੈਕਟਰ ਤੇ ਸੀ ਅਸੀਂ ਤੇ ਪਿੱਛੋਂ ਗੱਡੀ ਸਪੀਡ 'ਚ ਆਈ ਆ, ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਆ।
ਕਿਹਦੇ ਤੇ ਗਏ ਸੀ? ਅੱਛਾ ਜੀ। ਹੂੰ।
ਮਾਰੀ ਆ ਤੇ ਮੋਟਰਸਾਈਕਲ ਤੇ ਆਉਣ ਡੇ, ਮੋਟਰਸਾਈਕਲਾਂ ਵੀ ਸਾਡੇ ਨਾਲ ਹੀ ਮੋੜ ਕੱਟੇ ਆ।
ਅੱਛਾ ਜੀ।
ਮੋਟਰਸਾਈਕਲ ਵਾਲਿਆਂ ਨੂੰ ਚੁੱਕ ਕੇ ਉਹਨੇ ਮਾਰਿਆ ਸਾਈਡ ਤੇ।
ਅੱਛਾ।
ਹਾਂਜੀ, ਉਹਨਾਂ ਦੇ ਲੱਗ ਗਿਆ ਸੱਟਾਂ ਸੁੱਟਾਂ।
ਸੱਟਾਂ ਸੁੱਟਾਂ ਉਹਨਾਂ ਦੇ ਲੱਗੀਆਂ?
ਹਾਂਜੀ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਉਸੇ ਵੇਲੇ ਐਂਬੂਲੈਂਸ ਆਈ, ਉਹਨਾਂ ਚੁੱਕ ਕੇ ਤੇ ਮਤਲਬ ਲੈ ਗਏ ਆ।
ਹਸਪਤਾਲ?
ਹਾਂਜੀ, ਹਸਪਤਾਲ ਲੈ ਗਏ ਆ।
ਗੱਡੀ ਜ਼ਿਆਦਾ ਗੱਡੀ ਤੇਜ਼ ਸੀ ਕਿ ਕਿਸ ਤਰ੍ਹਾਂ?
ਗੱਡੀ ਤੇਜ਼ ਸੀ, ਉਹ ਆਏ ਆਪਣੇ ਵਿਆਹ ਵੂ ਵੇਖ ਕੇ ਆਏ ਸੀ ਤੇ ਮਤਲਬ ਉਹਨਾਂ ਸ਼ਰਾਬ ਸ਼ਰੂਬ ਪੀਤੀ ਸੀ ਜ਼ਿਆਦੀ।
ਹੂੰ। ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਬੰਦੇ ਉਹ ਸ- ਸਾਰੇ ਮਤਲਬ ਉਹਨਾਂ ਦੀ ਫੈਮਿਲੀ ਸੀ ਆਪਣੀ ਬੈਠੀ ਵਿੱਚ।
ਅੱਛਾ ਜੀ।
ਹਾਂਜੀ, ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ।
ਅੱਛਾ।
ਹਾਂਜੀ, ਉਹ ਸਹੀ ਸਲਾਮਤ ਸੀ, ਬਾਕੀ ਮੋਟਰਸਾਈਕਲ ਵਾਲਿਆਂ ਦੇ ਲੱਗੀ ਹੈ। ਗੱਡੀ ਜਿਹੜੀ ਹੈ ਨਾ, ਗੱਡੀ ਉਹ ਮ- ਗਾੜੀਓਂ ਟੁੱਟ ਗਈ ਹੈ।
ਠੀਕ ਹੈ ਭਾਈ।
ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲ ਦੇ ਸਾਹਮਣੇ, ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ, ਇਹ ਬੜਾ ਫੁੱਲ ਰੱਜਿਆ ਹੋਇਆ ਸੀ। ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ ਛੇ ਸੱਤ ਸਵਾਰੀਆਂ ਬੈਠੀਆਂ, ਦੋ ਤਿੰਨ ਲੇਡੀ ਸੀ, ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ 'ਚ ਵੱਜਾ। ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ। ਉਸ ਤੋਂ ਬਾਅਦ ਜਿਹੜੇ ਆਹ ਵੇਖੋ ਜਿੱਥੇ ਆ ਮੋਟਰਸਾਈਕਲ ਖੜਾ, ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ, ਮੁੜ ਕੇ ਉਹਨਾਂ 'ਚ ਵੱਜਾ। ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ, ਉਹਦਾ ਪੈਰ ਜਿਹੜਾ ਗਿੱਟਾ ਬਿਲ- ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ, ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ।
ਕਿੰਨੇ ਮੋਟਰਸਾਈਕਲ ਸੀ ਜਿਹੜੇ ਇਸ ਐਕਸੀਡੈਂਟ ਵਿੱਚ ਇਨਵੋਲਵ?
ਦੋ ਸੀ ਮੇਰਾ ਹਲੇ, ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਅ, ਗਿੱਟਾ ਟੁੱਟਾ ਉਹ ਪਾਰਵਤੀ ਹਸਪੀਟਲ ਆ, ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਏ ਆ। ਤੇ ਜਿਹੜਾ ਪਾਰਵਤੀ ਹਸਪੀਟਲ ਨੂੰ ਐਂਬੂ- ਐਂਬੂਲੈਂਸ ਲੈ ਕੇ ਗਈ ਆ।
ਤੇ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ?
ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ, ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ।
ਓਕੇ। ਇਹਨਾਂ ਨੇ ਮੋਟਰਸਾਈਕਲ ਮਤਲਬ ਇੱਥੋਂ ਮੌਕੇ ਤੋਂ
ਹਾਂਜੀ, ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ, ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪੀਟਲ ਆ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਅ, ਖੜਿਆ ਦੂਜੇ ਭਰਾ ਭਰੂ ਜਿਹੜੇ ਨਾਲ ਆਏ ਪਰਿਵਾਰ ਨੇ।
ਉਹਨਾਂ ਦੇ ਖੜਿਆ ਹੋਇਆ, ਓਕੇ।
ਹਾਂਜੀ, ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ।
ਸਰ, ਤੁਸੀਂ ਐਕਸੀਡੈਂਟ ਵੇਖਿਆ ਮੌਕੇ?
ਸਰ, ਮੈਂ ਉਦੋਂ ਕੋਈ ਪੰਜ ਕੁ ਮਿੰਟ ਦੀ ਗੱਲ ਹੋਣੀ, ਤਿੰਨ ਮਿੰਟ ਦੀ, ਜਦੋਂ ਮੈਂ ਇੱਥੇ ਪਹੁੰਚਿਆ।
ਤੁਸੀਂ ਮਤਲਬ ਤੁਸੀਂ ਵੇਖਿਆ ਤਕਰੀਬਨ ਸਾਰਾ?
ਅਸੀਂ ਵੀ ਕੰਮ ਤੋਂ ਆ ਰਹੇ ਹਾਂ। ਹਾਂਜੀ ਹਾਂਜੀ ਹਾਂਜੀ, ਕੰਮ ਤੋਂ ਹੀ ਆ ਰਹੇ ਹਾਂ ਅਸੀਂ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਜਿਹੜਾ?
ਇੱਥੇ ਹੀ ਹੋਇਆ ਸਾਰਾ, ਪੇਪਰ ਮਿਲ ਦੇ ਸਾਹਮਣੇ, ਖੰਨਾ ਪੇਪਰ ਮਿੱਲ ਦੇ ਸਾਹਮਣੇ ਬਿਲਕੁਲ। ਹਾਂਜੀ।
ਜੀ ਸਰ, ਕੀ ਮਾਮਲਾ ਜਿਹੜਾ ਇੱਥੇ ਅੱਜ ਹੋਇਆ ਸੀ ਥਾਣਾ ਪੇਪਰ ਮਿੱਲ?
ਇਹ ਤਾਂ ਤੁਹਾਡੇ ਵੀ ਸਾਹਮਣੇ, ਤੁਸੀਂ ਸਾਨੂੰ ਪਹਿਲਾਂ ਆਏ ਜੇ।
ਸਰ, ਤੁਸੀਂ ਤੁਸੀਂ ਮੌਕੇ ਤੇ ਥੋੜਾ ਦੱਸੋ ਤੇ।
ਤੁਸੀਂ ਮੌਕੇ ਤੇ ਆਏ ਜੇ, ਕੀ ਤਫਤੀਸ਼ ਕੀਤੀ ਜੇ ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ, ਗੱਡੀ ਵੱਜੀ ਪਈ ਆ, ਠੀਕ ਹੈ।
ਹਾਂਜੀ
ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ, ਉਹ ਜਾ ਕੇ ਵੇਖਦੇ ਆ, ਉਹ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ, ਉਹਨਾਂ ਦੇ ਬਿਆਨ ਲਵਾਂਗੇ ਕੀ ਗੱਲ ਆ।
ਸਰ, ਗੱਡੀ ਕਿੱਥੋਂ ਦੀ ਆਉਂਦੀ ਸੀ, ਕੁਝ ਪਤਾ ਲੱਗਿਆ? ਪਰਿਵਾਰ ਵੀ ਇੱਥੇ ਸੀ ਜਦੋਂ ਗੱਡੀ?
ਹਾਂਜੀ, ਕੋਈ ਹੈ ਹੀ ਨਹੀਂ ਇੱਥੇ, ਉਹ ਗੱਡੀ ਛੱਡ ਕੇ ਚਲੇ ਗਏ,
ਸਰ, ਜਦੋਂ ਤੁਸੀਂ ਆਏ ਉਦੋਂ ਇੱਥੇ ਹੈਗੇ ਸੀ, ਪਰਿਵਾਰ ਵਾਲੇ ਵੀ ਇੱਥੇ ਹੈਗੇ ਸੀ? ਜਦੋਂ ਤੁਸੀਂ ਇੱਥੇ ਆਏ ਸੀ, ਪਰਿਵਾਰ ਵਾਲੇ ਵੀ ਇੱਥੇ ਸੀ? ਤੁਹਾਡੇ ਨਾਲ ਗੱਲ?
ਕੋਈ ਸਾਹਮਣੇ ਨਹੀਂ ਆਇਆ ਸਾਡੇ।
ਹਾਂਜੀ, ਹੁਣ ਕੀ ਕਾਰਵਾਈ ਕੀਤੀ ਜਾਏਗੀ ਸਰ ਜੀ?
ਇੱਥੋਂ ਚੜ੍ਹ ਚੱਲ ਗਏ ਜਦੋਂ ਆਏ। ਇਹ ਜਦੋਂ ਗੱਡੀ ਹੁਣ ਟੋ ਕਰਕੇ ਲੱਗੇ ਖੜਨ, ਜੋ ਵੀ ਇਹ ਸਾਹਮਣੇ ਆਇਆ, ਜਿਹੜਾ ਕੋਈ ਬਿਆਨ ਦਊਗਾ ਆਣ ਕੇ, ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਉਹਦੇ ਕਾਰਵਾਈ ਕਰਾਂਗੇ।
ਜਿਹੜੇ ਸਰ ਉਹ ਮੀਡੀਆ ਨੂੰ
ਸਰ, ਐਕਸੀਡੈਂਟ ਹੋਇਆ ਤਾਂ ਸੀਸੀਟੀਵੀ ਵਗੈਰਾ ਕਢਾਈ ਜਾਏਗੀ?
ਸਾਰੇ ਭਾਜੀ ਜੋ ਹੈਗਾ ਇਹਦਾ ਉਹ ਭਾਜੀ ਉਹ ਵੀ ਕਰਾਂਗੇ।
ਸਰ ਉਹ ਮੀਡੀਆ ਦੇ ਵੀ ਗੱਲ ਪਏ,
ਜਿਹੜਾ ਬੰਦਾ ਤੁਹਾਡੇ ਗਲ ਪਿਆ ਵਾ,
ਉਹ ਮੀਡੀਆ ਜਿਹੜੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ। ਬਹੁਤ ਮੱਦ ਬੋਲੇ।
ਉਹ ਜਿਹੜਾ ਕੋਈ ਜਿਹੜਾ ਵੇਖੋ ਭਾਜੀ, ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਵੇਰੇ, ਵੇਖਾਂਗੇ, ਜੋ ਹੋਊਗਾ ਸਾਹਮਣੇ ਉਹ ਕਰਾਂਗੇ।
ਠੀਕ ਹੈ, ਠੀਕ ਹੈ।